ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਸਮਤਪ੍ਰੀਤ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਮੈਂ ਆਪਣੇ ਵਾਲਾਂ ਦੀ ਕੇਅਰ ਕਿਵੇਂ ਕਰਦੀ ਹਾਂ ਤੇ ਆਪਾਂ hair care ਬਾਰੇ ਦੱਸਾਂਗੇ ਕਿ ਮੈਂ ਆਪਣੇ ਵਾਲਾਂ ਨੂੰ ਹਮੇਸ਼ਾ ਸਟ੍ਰੇਟ ਤੇ ਸਮੂਥ ਕਿਵੇਂ ਰੱਖਦੀ ਹਾਂ। ਜਦ ਕਿ ਵੀਰੇ ਮੇਰੇ ਵਾਲ ਪਹਿਲਾਂ ਮੈਂ ਸਟ੍ਰੇਟ ਕਰਵਾਏ ਸੀਗੇ, ਤੁਹਾਨੂੰ ਸੱਚੀ ਗੱਲ ਦੱਸਾਂ ਤੇ, ਪਰ ਕਰਵਾਇਆਂ ਨੂੰ ਅੱਜ ਹੋ ਗਏ ਲਗਭਗ ਹੁਣ 2.5 ਸਾਲ ਹੋ ਚੁੱਕੇ ਨੇ ਤੇ ਪਰ ਮੇਰੇ ਵਾਲ ਨਾ ਬਿਲਕੁਲ ਸਟ੍ਰੇਟ ਪਏ ਆ। ਕਹਿ ਦਿੰਦੇ ਨੇ ਵਿੱਚ ਹਨਾ ਵੀ ਸਾਡੇ ਖਰਾਬ ਹੋ ਗਏ, ਤੁਸੀਂ ਦੇਖ ਸਕਦੇ ਹੋ ਮੇਰੇ ਵਾਲ। ਤੇ ਇਹ ਵੀਰੇ ਆਪਣੀ ਕੇਅਰ ਤੇ ਡਿਪੈਂਡ ਕਰਦਾ ਹੈ ਨਾ ਵੀ ਆਪਾਂ ਇੱਕ ਵਾਰੀ ਸਟ੍ਰੇਟ ਕਰਾ ਲਿਆ, ਆਪਾਂ ਨੂੰ ਦੁਬਾਰਾ ਤੋਂ ਲੋੜ ਨਹੀਂ ਪੈਂਦੀ ਹੈਗੀ। ਬਾਕੀ ਜਿਨ੍ਹਾਂ ਦੇ ਵਾਲ ਨੈਚੁਰਲੀ ਸਟ੍ਰੇਟ ਨੇ, ਉਹਨਾਂ ਨੂੰ ਕੋਈ ਲੋੜ ਨਹੀਂ ਹੁੰਦੀ ਵੀਰੇ ਸਟ੍ਰੇਟ ਕਰਾਉਣ ਦੀ ਵਾਲ। ਤੇ ਆਪਾਂ ਕੇਅਰ ਕਰਕੇ ਆਪਣੇ ਵਾਲਾਂ ਦੀ, ਵਧੀਆ ਪ੍ਰੋਡਕਟ ਵਰਤ ਕੇ ਆਪਾਂ ਆਪਣੇ ਵਾਲਾਂ ਨੂੰ ਸਟ੍ਰੇਟ ਤੇ ਸਮੂਥ ਰੱਖ ਸਕਦੇ ਹਾਂ, ਸੋਹਣੇ ਸੋਹਣੇ ਬਣਾ ਕੇ shiny ਜੇ। ਤੇ ਅੱਜ ਦੇ ਵੀਡੀਓ ਦੀ ਆਪਾਂ ਹੁਣ ਕਰਦੇ ਹਾਂ ਜੀ ਸ਼ੁਰੂਆਤ ਤੇ ਦੱਸਦੇ ਹਾਂ ਤੁਹਾਨੂੰ। ਪਹਿਲਾਂ ਤਾਂ ਵੀਰੇ ਮੈਂ ਸ਼ੈਂਪੂ ਵਰਤਦੀ ਹਾਂ ਆਹ ਵਾਲਾ। ਇਹ ਹੁਣ ਮੇਰੇ ਕੋਲ ਪਾਊਚ ਹੈਗਾ ਕਿਉਂਕਿ ਮੈਂ ਆਈ ਹੋਈ ਸੀ ਵੀਰੇ ਪਿੰਡ ਤੇ ਮੇਰਾ ਜਿਹੜਾ ਉਹ ਸੀਗਾ ਮਤਲਬ ਸ਼ੀਸ਼ੀ ਹੁੰਦੀ ਆ ਹਨਾ, ਉਹ ਰਹਿ ਗਈ ਮੇਰੇ ਵੀ ਸਹੁਰੇ ਘਰ। ਤੇ ਆਹ ਵਾਲਾ ਆਪਾਂ ਪਾਊਚ ਇੱਥੇ ਮੰਗਵਾ ਲਏ ਸੀਗੇ। ਕੇਸ਼ਕਾਂਤੀ ਸ਼ੈਂਪੂ ਆ ਵੀਰੇ ਪਤੰਜਲੀ ਦਾ, ਇਹ ਵਰਤਦੀ ਆਂਗੀ ਮੈਂ। ਤੇ ਇਹ ਨਾ ਤੁਸੀਂ ਇੱਕ ਵਾਰੀ ਯੂਜ਼ ਕਰਕੇ ਜ਼ਰੂਰ ਦੇਖਿਓ, ਚਾਹੇ ਤੁਸੀਂ ਪਾਊਚ ਲਿਆ ਕੇ ਯੂਜ਼ ਕਰ ਲਿਓ। ਤੇ 1 ਰੁਪਏ ਦਾ ਪਾਊਚ ਹੈ ਸ਼ਾਇਦ ਇਹ, ਹਾਂ 1 ਰੁਪਏ ਦਾ ਹੀ ਹੈ। ਤੇ ਇਹਦੇ ਨਾਲ ਇੱਕ ਵਾਰੀ ਤੁਸੀਂ ਆਪਣੇ ਵਾਲਾਂ ਨੂੰ ਕਲੀਨ ਕਰਕੇ ਦੇਖਿਓ, ਤੁਹਾਡੇ ਵਾਲ 10 ਦਿਨ ਤਾਂ ਬਿਲਕੁਲ ਹੀ, ਜਿੱਥੋਂ ਤੱਕ ਮੇਰਾ ਤਜਰਬਾ, ਮੈਨੇ ਇਹ ਯੂਜ਼ ਕੀਤਾ ਗਾ, 10 ਦਿਨ ਵਾਲ ਜਮ੍ਹਾਂ ਖਰਾਬ ਨਹੀਂ ਹੁੰਦੇ ਹੈਗੇ, ਬਹੁਤ ਸੋਹਣੇ ਵਾਲ ਪਏ ਰਹਿੰਦੇ ਨੇਗੇ। ਤੇ ਨਾ ਹੀ ਇਹ ਰੁੱਖੇ ਜਿਹੇ ਕਰਦਾ ਵਾਲਾਂ ਨੂੰ, ਬਹੁਤ ਸੋਹਣੇ ਵੀ ਆਪਾਂ ਵਾਲ ਧੋ ਕੇ ਇਹਦੇ ਨਾਲ ਬਹੁਤ ਸੋਹਣੇ ਪਏ ਰਹਿੰਦੇ ਨੇਗੇ, ਕਾਫੀ ਦਿਨਾਂ ਤੱਕ ਖਰਾਬ ਨਹੀਂ ਹੁੰਦੇ ਹੈਗੇ ਗੇ। ਤੇ ਹੋਰ ਵੀ ਮੈਂ ਬਹੁਤ ਸ਼ੈਂਪੂ ਵਰਤ ਕੇ ਦੇਖਿਆ ਵੀਰੇ, ਪਰ ਮੈਨੂੰ ਸਾਰਿਆਂ ਨਾਲੋਂ ਵਧੀਆ ਲੱਗਿਆ ਇਹ ਸ਼ੈਂਪੂ, ਬਹੁਤ ਵਧੀਆ ਹੈਗਾ। ਇਹ ਕੇਸ਼ਕਾਂਤੀ ਦੇ ਵਿੱਚ ਵੀ ਕਾਫੀ ਆਉਂਦੇ ਨੇ ਤੇ ਇਹ ਹੈਗਾ ਨੈਚੁਰਲ ਹੈ, ਇਹ ਕੇਸ਼ਕਾਂਤੀ ਨੈਚੁਰਲ ਵੀਰੇ ਲਿਖਿਆ ਹੋਇਆ ਇਹਦੇ ਉੱਤੇ। ਤੇ ਇਹਦੇ ਵਿੱਚ ਹੋਰ ਵੀ ਆਉਂਦੇ ਨੇ ਕਈ। ਤੇ ਜੇ ਤੁਸੀਂ ਇਹਦੀ ਸ਼ੀਸ਼ੀ ਲੈਣੀ ਹੋਵੇ, ਉਹ ਵੀ 100 ਕੁ ਰੁਪਏ ਦੀ ਹੈ, ਛੋਟੀ ਪੈਕਿੰਗ 100 ਦੀ ਆ। ਤੇ ਵੱਡੀ ਮੈਨੇ ਕਦੇ ਲਈ ਨਹੀਂ ਹੈਗੀ, ਵੱਡੀ ਤੁਸੀਂ ਪੁੱਛ ਲਿਓ ਵੀ ਕਿੰਨੇ ਦੀ ਆ। ਤੇ ਇਹ ਪਾਊਚ ਹੈ ਜਿਹੜਾ, ਇਹ ਆਪਾਂ 1 ਰੁਪਏ ਦਾ ਲੈ ਸਕਦੇ ਹਾਂ। ਵੈਸੇ ਪਾਊਚ 'ਚ ਫਾਇਦਾ ਰਹਿੰਦਾ ਗਾ, ਸ਼ੀਸ਼ੀ ਦੇ ਵਿੱਚ ਘੱਟ ਹੁੰਦਾ ਸ਼ੈਂਪੂ। ਠੀਕ ਹੈ ਜੀ, ਇਹ ਵਾਲਾ ਮੈਂ ਵਰਤਦੀ ਹਾਂ ਸ਼ੈਂਪੂ, ਤੁਸੀਂ ਵਰਤ ਕੇ ਜ਼ਰੂਰ ਦੇਖਿਓ ਇੱਕ ਵਾਰੀ। ਤੇ ਉਸ ਤੋਂ ਬਾਅਦ ਵੀਰੇ ਸ਼ੈਂਪੂ ਕਰਨ ਤੋਂ ਬਾਅਦ ਮੈਂ ਆਹ ਵਾਲਾ ਵਰਤਦੀ ਹੈਗੀ, ਕੀ ਹੁੰਦਾ ਇਹ, ਕੰਡੀਸ਼ਨਰ।
ਟਰੈਸਮੇ ਦਾ, ਟਰੈਸਮੇ ਹੀ ਹੈ, ਹਾਂ ਬਈ, ਟਰੈਸਮੇ ਦਾ, ਠੀਕ ਹੈ ਜੀ, ਕੈਰਾਟਿਨ ਸਮੂਥ। ਇਹ ਕੰਡੀਸ਼ਨਰ ਮੈਂ ਯੂਜ਼ ਕਰਦੀ ਹਾਂ ਤੇ ਇਹ ਬਹੁਤ ਵਧੀਆ, ਮੈਨੂੰ ਸਾਰੇ ਕੰਡੀਸ਼ਨਰਾਂ ਨਾਲੋਂ ਵਧੀਆ ਲੱਗਿਆ ਵੀਰੇ। ਇੱਕ ਦੋ ਮੈਂ ਪਹਿਲਾਂ ਹੋਰ ਵਰਤੇ ਸੀ, ਉਹਨਾਂ ਦਾ ਰਿਜ਼ਲਟ ਮੈਨੂੰ ਓਨਾ ਵਧੀਆ ਨਹੀਂ ਲੱਗਿਆ, ਫਿਰ ਮੈਂ ਚੇਂਜ ਕੀਤਾ। ਇਹ ਮੈਨੂੰ ਰਿਕਮੈਂਡ ਕੀਤਾ ਸੀਗਾ ਕਿਸੇ ਨੇ, ਮੇਰੀ ਫਰੈਂਡ ਨੇ, ਤਾਂ ਫਿਰ ਇਹ ਆਪਾਂ ਯੂਜ਼ ਕਰਕੇ ਦੇਖਿਆ। ਇਹਦੇ ਨਾਲ ਵਾਲ ਵੀ ਜਿਵੇਂ ਆਪਾਂ ਕੈਰਾਟਿਨ ਨਹੀਂ ਕਰਾ ਲੈਂਦੇ, ਬਿਲਕੁਲ ਉਵੇਂ ਹੋ ਜਾਂਦੇ ਨੇ। ਬਸ ਆਪਾਂ ਨੂੰ ਇਹਨੂੰ ਅਪਲਾਈ ਕਰਨ ਦਾ ਆਪਾਂ ਨੂੰ ਤਰੀਕਾ ਸਹੀ ਆਉਣਾ ਚਾਹੀਦਾ ਹੈਗਾ। ਜਿਵੇਂ ਆਪਾਂ ਸ਼ੈਂਪੂ ਕਰ ਲਿਆ ਹਨਾ, ਸ਼ੈਂਪੂ ਕਰਨ ਤੋਂ ਬਾਅਦ ਆਪਾਂ ਗਿੱਲੇ ਗਿੱਲੇ ਵਾਲ ਹੁੰਦੇ ਨੇ ਆਪਣੇ ਹਨਾ, ਪਾਣੀ ਚੋਂਦਾ ਹੁੰਦਾ ਗਾ, ਆਪਾਂ ਐਂ ਕੰਡੀਸ਼ਨਰ ਕਰ ਲੈਂਦੇ ਹਾਂ ਚੋਂਦੇ ਚੋਂਦੇ ਜੇ ਵਾਲਾਂ 'ਚ, ਪਰ ਐਵੇਂ ਨਹੀਂ ਕਰਨਾ ਚਾਹੀਦਾ ਵੀ ਵਾਲਾਂ ਨੂੰ ਥੋੜ੍ਹੇ ਜਿਹੇ ਡਰਾਈ ਕਰ ਲਓ ਤੁਸੀਂ, ਕਿ ਬਸ ਇੰਨੇ ਕੁ ਡਰਾਈ ਕਰੋ ਵੀ ਪਾਣੀ ਨਾ ਨੁੱਚੜਦਾ ਹੋਵੇ, ਕਿ ਆਪਾਂ ਜਦੋਂ ਵਾਲ ਧੋ ਲਏ ਪਾਣੀ ਨਾ ਨੁੱਚੜਦਾ ਹੋਵੇ, ਵੀ ਪਾਣੀ ਆਪਾਂ ਸੋਖ ਲਈਏ ਸਾਰਾ ਤੌਲੀਏ ਵਗੈਰਾ ਨਾਲ, ਤੇ ਉਸ ਤੋਂ ਬਾਅਦ ਆਪਾਂ ਇਹਨੂੰ ਅਪਲਾਈ ਕਰੀਏ। ਡਿਵਾਈਡ ਕਰ ਲਓ ਵਾਲਾਂ ਨੂੰ ਦੋ ਭਾਗਾਂ ਦੇ ਵਿੱਚ, ਤੇ ਫਿਰ ਉਸ ਤੋਂ ਬਾਅਦ ਅੱਧਿਆਂ 'ਤੇ ਲਾ ਲਓ, ਫਿਰ ਇੱਧਰਲੇ ਅੱਧਿਆਂ 'ਤੇ ਲਾ ਲਓ, ਤੇ ਇਸ ਤਰ੍ਹਾਂ ਲਗਾਉਣਾ ਤੁਸੀਂ। ਉਸ ਤੋਂ ਬਾਅਦ 5 ਤੋਂ 6 ਮਿੰਟ ਰੱਖ ਲਓ ਤੁਸੀਂ, 7 ਮਿੰਟ ਰੱਖ ਲਓ ਹਨਾ। ਉਸ ਤੋਂ ਬਾਅਦ ਫਿਰ ਵਾਸ਼ ਕਰ ਲਓ ਆਪਣੇ ਹੇਅਰਸ ਨੂੰ, ਸਿੱਧੇ ਹੀ ਐਵੇਂ ਐਵੇਂ ਵਾਸ਼ ਕਰ ਲਓ, ਐਵੇਂ ਐਵੇਂ ਨਹੀਂ ਕਰਨਾ ਵਾਸ਼ ਜਿਵੇਂ ਆਪਾਂ ਸਿਰ ਨਹਾਉਂਦੇ ਹੁੰਦੇ ਹਾਂ। ਤੇ ਐਵੇਂ ਕਰਕੇ ਬਸ ਤੁਸੀਂ ਇਸ ਤਰੀਕੇ ਨਾਲ ਕੰਡੀਸ਼ਨਰ ਕਰ ਲੈਣਾ ਆਪਣੇ ਵਾਲਾਂ ਨੂੰ, ਤੇ ਉਸ ਤੋਂ ਬਾਅਦ ਤੁਸੀਂ ਰਿਜ਼ਲਟ ਦੇਖਿਓ। ਸੀਰਮ ਨਾ ਵੀ ਲਗਾਓਗੇ ਨਾ ਤਾਂ ਵੀ ਤੁਹਾਡੇ ਵਾਲ ਦੇਖਿਓ ਤੁਸੀਂ ਬਹੁਤ ਸੋਹਣੇ ਹੋ ਜਾਣਗੇ। ਤੇ ਆਪਾਂ ਸੀਰਮ ਵੀ ਤੁਹਾਨੂੰ ਦੱਸ ਦਿੰਦੇ ਹਾਂ, ਇਹ ਮੇਰਾ ਖਤਮ ਹੋ ਚੁੱਕਿਆ ਲਗਭਗ, ਥੋੜ੍ਹਾ ਜਿਹਾ ਰਹਿ ਗਿਆ। ਸੀਰਮ ਮੈਂ ਵਰਤਦੀ ਹਾਂ ਵੀਰੇ ਸਟਿਕਸ ਦਾ, ਠੀਕ ਹੈ ਜੀ। ਇਹੀ ਸੀਰਮ ਵਰਤਦੀ ਹਾਂ ਵੀਰੇ ਮੈਂ, ਜਿੱਦੇ ਤੋਂ ਵਾਲ ਮੈਂ ਸਟ੍ਰੇਟ ਕਰਾਏ ਸੀਗੇ ਉਦੋਂ ਤੋਂ ਲੈ ਕੇ ਹੁਣ ਤੱਕ ਮੈਂ ਸਟਿਕਸ ਦਾ ਹੀ ਵਰਤਦੀ ਹੈਗੀ। ਤੇ ਤੁਹਾਡੇ ਵੀ ਵਾਲ ਜੇ ਤੁਸੀਂ ਸਮੂਥਿੰਗ ਵਗੈਰਾ ਕਰਾਈ ਹੋਈ ਹੈ ਹਨਾ, ਕੈਰਾਟਿਨ, ਸਟ੍ਰੇਟ ਕੁਛ ਵੀ ਕਰਾਇਆ ਹੋਇਆ ਹੈਗਾ, ਤੁਸੀਂ ਇਹ ਤਿੰਨੇ ਚੀਜ਼ਾਂ, ਕੇਸ਼ਕਾਂਤੀ ਦਾ ਸ਼ੈਂਪੂ ਤੇ ਟਰੈਸਮੇ ਦਾ ਕੰਡੀਸ਼ਨਰ ਤੇ ਆਹ ਵਾਲਾ ਸਿਰਮ ਸਟਿਕਸ ਦਾ, ਇਹ ਯੂਜ਼ ਕਰਕੇ ਦੇਖੋ ਤੁਸੀਂ ਤੇ ਤੁਹਾਨੂੰ ਰਿਜ਼ਲਟ ਪਤਾ ਲੱਗ ਜਾਣਗੇ ਕਿ ਕਿੰਨੇ ਵਧੀਆ ਰਿਜ਼ਲਟ ਨੇ ਇਹਨਾਂ ਤਿੰਨਾਂ ਚੀਜ਼ਾਂ ਦੇ। ਹੈਗੇ ਅਲੱਗ-ਅਲੱਗ ਨੇ ਸਾਰੇ, ਮਤਲਬ ਆਪਾਂ ਕਈ ਵਾਰ ਇੱਕੋ ਹੀ ਕਿੱਟ ਯੂਜ਼ ਕਰਦੇ ਹੁੰਦੇ ਹਾਂ ਨਾ, ਉਹੀ ਸ਼ੈਂਪੂ, ਉਹੀ ਕੰਡੀਸ਼ਨਰ ਅਤੇ ਉਹੀ ਸਿਰਮ, ਪਰ ਮੈਨੂੰ ਜਿਹੜੇ ਜਿਹੜੇ ਮੈਨੂੰ ਵਧੀਆ ਲੱਗੇ ਮੈਂ ਉਹੀ ਉਹੀ ਆ ਵੱਖਰਾ, ਆ ਵੱਖਰਾ, ਆ ਵੱਖਰਾ। ਤੇ ਪਰ ਇਹਨਾਂ ਦੇ ਰਿਜ਼ਲਟ ਦੇਖਿਓ ਤੁਸੀਂ ਤਿੰਨਾਂ ਦੇ, ਬਹੁਤ ਸੋਹਣੇ ਰਿਜ਼ਲਟ ਨੇ। ਤੁਸੀਂ ਮੇਰੇ ਵਾਲ ਦੇਖ ਸਕਦੇ ਹੋ, ਹੁਣ ਤਾਂ ਮੇਰੇ ਵਾਲਾਂ ਨੂੰ ਧੋਤੇ ਨੂੰ ਵੈਸੇ 2-3 ਦਿਨ ਹੋ ਗਏ, ਤੇ ਤਾਂ ਵੀ ਮੇਰੇ ਵਾਲ ਤੁਸੀਂ ਦੇਖ ਸਕਦੇ ਹੋਗੇ ਕਿ ਕਿੰਨੇ ਵਧੀਆ ਪਏ ਆ।
ਠੀਕ ਹੈ ਜੀ, ਇਹ ਹੈਗਾ ਆਪਣਾ hair care ਰੂਟੀਨ। ਬਾਕੀ ਵੀਰੇ ਮੈਂ 8 ਕੁ ਦਿਨਾਂ ਬਾਅਦ ਮਾਲਿਸ਼ ਕਰਾਉਣੀ ਹੁੰਦੀ ਆ ਆਪਣੇ ਹੇਅਰ ਦੀ ਚੰਗੀ ਤਰ੍ਹਾਂ ਮੰਮੀ ਹੋਰਾਂ ਤੋਂ, ਤੇ ਚੰਗੀ ਤਰ੍ਹਾਂ ਆਪਾਂ ਤੇਲ ਨਾਲ ਪੂਰਾ ਗੱਚ ਪੱਚ ਕਰ ਲਈਦਾ ਆਪਣੇ ਸਿਰ ਨੂੰ। ਉਸ ਤੋਂ ਬਾਅਦ ਆਪਾਂ ਸ਼ਾਇਦ ਇੱਕ ਦਿਨ ਵੀ ਰੱਖ ਲੈਂਦੇ ਹਾਂ ਕਈ ਵਾਰੀ ਤਾਂ, ਕਈ ਵਾਰੀ ਆਪਾਂ 2-3 ਘੰਟੇ ਬਾਅਦ ਆਪਾਂ ਵਾਸ਼ ਕਰ ਲੈਂਦੇ ਹਾਂ ਹੇਅਰ, ਤੇ ਆਪਾਂ ਕਈ ਵਾਰ ਕਿਤੇ ਜਾਣਾ ਹੁੰਦਾ ਹੈ ਨਾ। ਜੇ ਸਾਰੀ ਨਾਈਟ ਰੱਖੋਗੇ ਤੁਸੀਂ ਤਾਂ ਬਹੁਤ ਵਧੀਆ ਰਿਜ਼ਲਟ, ਕਿਉਂਕਿ ਤੇਲ ਮਿਲ ਜਾਂਦਾ ਚੰਗੀ ਤਰ੍ਹਾਂ ਵਾਲਾਂ ਨੂੰ, ਚਮੜੀ ਦੇ ਵਿੱਚ ਚਮੜੀ ਸੋਖ ਲੈਂਦੀ ਹੈ ਤੇਲ ਨੂੰ। ਤੇ ਇਹ ਤਾਂ ਸੀਗੇ ਵੀਰੇ ਆਪਣੇ ਜਿਹੜੇ ਆਪਾਂ ਪ੍ਰੋਡਕਟ ਵਰਤਦੇ ਹਾਂ ਹੈ ਨਾ, ਸ਼ੈਂਪੂ, ਸੀਰਮ ਵਗੈਰਾ। ਤੇ ਬਾਕੀ ਵੀਰੇ ਉਹ ਹੁੰਦਾ ਹੈ ਨਾ ਜਿਹੜਾ ਐਲੋਵੇਰਾ ਜੈਲ ਕਹਿ ਦਿੰਦੇ ਹਾਂ ਆਪਾਂ ਹੈ ਨਾ, ਐਲੋਵੇਰਾ ਜੈਲ ਕਹਿੰਦੇ ਨੇ ਆਪਾਂ, ਕੁਮਾਰ ਵੀ ਕਹਿੰਦੇ ਹਾਂ ਪੰਜਾਬੀ ਦੇ ਵਿੱਚ, ਕਿ ਕੁਮਾਰ ਲਾਓ ਤੁਸੀਂ ਵਾਲਾਂ ਦੇ ਉੱਤੇ, ਤੇ ਉਹ ਵੀ ਬਹੁਤ ਵਧੀਆ ਚੀਜ਼ ਹੈ ਵੀਰੇ ਵਾਲਾਂ ਵਾਸਤੇ। ਵੀ ਜੇ ਤੁਸੀਂ ਛੇਤੀ ਨਹੀਂ ਲਾ ਸਕਦੇ ਤਾਂ ਅੱਠਵੇਂ ਦੀ ਅੱਠਵੇਂ ਲਾ ਸਕਦੇ ਹੋ ਤੁਸੀਂ ਉਹਨੂੰ, ਤੇ ਉਹਦੀ ਗੁੱਦ ਜਿਹੀ ਕੱਢ ਕੇ ਸਾਰੀ ਤੇ ਵਾਲਾਂ ਦੇ ਵਿੱਚ ਉਹਦੇ ਵਿੱਚ ਮਿਕਸ ਕਰ ਲਿਆ ਕਰੋ। ਖੋਪੇ ਦਾ ਤੇਲ ਹੁੰਦਾ ਜਿਹੜਾ ਆਪਾਂ ਨਾਰੀਅਲ ਤੇਲ, ਕੋਕੋਨਟ ਆਇਲ ਵੀ ਕਹਿ ਦਿੰਦੇ ਆ ਇੰਗਲਿਸ਼ ਦੇ ਵਿੱਚ, ਤੇ ਉਹ ਆਪਾਂ ਮਿਕਸ ਕਰਕੇ ਜੇ ਆਪਾਂ ਵਾਲਾਂ 'ਤੇ ਲਗਾਈਏ ਨਾ ਹੈ ਨਾ, 8 ਦਿਨਾਂ ਬਾਅਦ ਵੀ ਲਗਾਈਏ, ਤੇ ਉਸ ਤੋਂ ਬਾਅਦ ਆਪਾਂ ਫੋਕੇ ਪਾਣੀ ਨਾਲ ਇੱਕ ਵਾਰੀ ਸਿਰ ਧੋਣਾ, ਡਾਇਰੈਕਟ ਸ਼ੈਂਪੂ ਨਹੀਂ ਕਰਨਾ। ਤੇ ਉਸ ਤੋਂ 1-2 ਦਿਨਾਂ ਬਾਅਦ ਫਿਰ ਤੁਸੀਂ ਸ਼ੈਂਪੂ ਕਰਕੇ ਆਪਣੇ ਵਾਲ ਦੇਖਿਓ ਕਿ ਬਹੁਤ ਵਧੀਆ ਰਿਜ਼ਲਟ ਮਿਲਦਾ ਹੈਗਾ ਇਹਨਾਂ ਚੀਜ਼ਾਂ ਨਾਲ ਵੀ। ਤੇ ਬਾਕੀ ਵੀਰੇ ਨੈਚੁਰਲ ਹੋਰ ਵੀ ਬਹੁਤ ਚੀਜ਼ਾਂ ਹੁੰਦੀਆਂ ਨੇ ਹੈ ਨਾ। ਤੇ ਅੱਜ ਦੀ ਵੀਡੀਓ 'ਚ ਮੈਂ ਤੁਹਾਨੂੰ ਸਿਰਫ ਇਹਨਾਂ ਚੀਜ਼ਾਂ ਬਾਰੇ ਦੱਸਿਆ ਕਿ ਮੈਂ ਕਿਹੜੇ ਕਿਹੜੇ ਪ੍ਰੋਡਕਟ ਵਰਤ ਕੇ ਆਪਣੇ ਵਾਲਾਂ ਨੂੰ ਸਮੂਥ shiny ਬਣਾ ਕੇ ਰੱਖਦੀ ਹਾਂ ਹੈ ਨਾ, ਤੇ ਸ਼ਾਈਨ ਕਰਦੇ ਰਹਿੰਦੇ ਨੇ ਆਪਣੇ ਵਾਲ, ਬਹੁਤ ਸੋਹਣੇ ਲੱਗਦੇ ਨੇਗੇ ਤੇ ਉਲਝਦੇ ਨਹੀਂ ਹੈਗੇ, ਰਫ ਨਹੀਂ ਹੁੰਦੇ ਹੈਗੇ ਗੇ। ਤੇ ਇਹ ਸੀਗੇ ਆਪਣੇ ਪ੍ਰੋਡਕਟ। ਬਾਕੀ ਆਪਾਂ ਹੋਰ ਵੀਡੀਓ ਦੇ ਵਿੱਚ ਕਦੇ ਦੱਸਾਂਗੇ, ਵੀਡੀਓ ਦੀ ਲੈਂਥ ਜ਼ਿਆਦਾ ਚਲੀ ਜਾਊਗੀ ਨਹੀਂ ਤਾਂ। ਤੇ ਕੀ ਆਪਾਂ ਦੇਸੀ ਨੁਕਤੇ ਕਿਹੜੇ ਵਰਤਦੇ ਆਂਗੇ ਹੈ ਨਾ ਵਾਲਾਂ ਨੂੰ ਸ਼ਾਈਨਿੰਗ ਰੱਖਣ ਵਾਸਤੇ, ਜਿਵੇਂ ਕਿ ਐਲੋਵੇਰਾ ਜੈਲ ਵਗੈਰਾ ਲਗਾ ਕੇ, ਆਇਲ ਵਗੈਰਾ ਲਗਾ ਕੇ ਹੈ ਨਾ। ਤੇ ਚਲੋ ਜੀ, ਅੱਜ ਦੀ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਇਹ ਸੀਗੀਆਂ ਆਪਣੀਆਂ ਸਕਿਨ ਕੇਅਰ ਵਾਲੀਆਂ ਆਈਟਮਾਂ, ਤੇ ਯੂਜ਼ ਕਰਕੇ ਦੱਸਿਓ ਮੈਨੂੰ ਤੁਹਾਨੂੰ ਕਿਵੇਂ ਦੇ ਲੱਗੇ, ਠੀਕ ਹੈ ਜੀ। ਤੇ ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਨ ਜਾ ਰਹੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।